ਡਾਕਟਰ ਕੁਲਦੀਪ ਰਾਏ ਅਤੇ ਮਤਵਿੰਦਰ ਸਿੰਘ ਸੋਨੂੰ ਮਨਜੀਤ ਬੇਕਰੀ ਵਾਲੇ ਨੇ ਵੰਡਿਆ ਰਾਸ਼ਨ। ਪਿਛਲੇ ਕਾਫੀ ਦਿਨਾਂ ਤੋਂ ਬਾਰਿਸ਼ ਦੇ ਕਾਰਨ ਪੰਜਾਬ ਦੇ ਲੋਕ ਕੁਦਰਤੀ ਆਫਤ ਦੀ ਮਾਰ ਝੱਲ ਰਹੇ ਨੇ। ਪੰਜਾਬੀਆਂ ਦੇ ਨਾਲ-ਨਾਲ ਪ੍ਰਵਾਸੀ ਪਰਿਵਾਰ ਜੋ ਰੋਜ਼ੀ ਰੋਟੀ ਲਈ ਪੰਜਾਬ ਆਏ ਨੇ, ਉਹ ਵੀ ਇਸ ਕੁਦਰਤੀ ਆਫਤ ਦੀ ਮਾਰ ਝੱਲ ਰਹੇ ਹਨ। ਇਹੋ ਜਿਹੇ ਪੰਜ ਪ੍ਰਵਾਸੀ ਪਰਿਵਾਰ ਜੋ ਪਿਛਲੇ ਕਾਫੀ ਦਿਨਾਂ ਤੋਂ ਗੁਰਾਇਆ ਦੇ ਰੇਲਵੇ ਸਟੇਸ਼ਨ ਤੇ ਬਿਨਾਂ ਛੱਤ ਤੋਂ ਬੱਚਿਆਂ ਸਮੇਤ ਭੁੱਖੇ ਭਾਣੇ ਬੈਠੇ ਸਨ। ਕਿਸੇ ਵਿਅਕਤੀ ਨੇ ਇਹਨਾਂ ਪਰਿਵਾਰਾਂ ਬਾਰੇ ਸਮਾਜ ਸੇਵੀ ਡੈਂਟਲ ਡਾਕਟਰ ਕੁਲਦੀਪ ਰਾਏ ਅਤੇ ਮਤਵਿੰਦਰ ਸਿੰਘ ਸੋਨੂੰ ਮਨਜੀਤ ਬੇਕਰੀ ਫਿਲੌਰ ਨੂੰ ਫੋਨ ਕਰਕੇ ਦੱਸਿਆ। ਫੋਨ ਸੁਣਦਿਆਂ ਇਹ ਦੋਨੋਂ ਦਾਨੀ ਸੱਜਣ ਉਹਨਾਂ ਗਰੀਬ ਪਰਿਵਾਰਾਂ ਦੀ ਮਦਦ ਕਰਨ ਲਈ ਉਸੇ ਟਾਈਮ ਗੁਰਾਇਆ ਰੇਲਵੇ ਸਟੇਸ਼ਨ ਤੇ ਪੁੱਜ ਗਏ। ਉਹਨਾਂ ਗਰੀਬ ਨੂੰ ਬਾਰਿਸ਼ ਤੋਂ ਬਚਣ ਲਈ ਇੱਕ ਤਰਪਾਲ ਦਾ ਬੰਡਲ, ਪੂਰਾ ਖਾਣ ਪੀਣ ਦਾ ਸਮਾਨ ਅਤੇ ਸਾਰੇ ਪਰਿਵਾਰਾਂ ਨੂੰ ਪੈਰਾਂ 'ਚ ਪਾਉਣ ਨੂੰ ਚੱਪਲਾਂ ਅਤੇ ਸੈਂਡਲ ਦਿੱਤੇ। ਇਸ ਤਰ੍ਹਾਂ ਡਾਕਟਰ ਕੁਲਦੀਪ ਰਾਏ ਸਤਲੁਜ ਦਰਿਆ ਦੇ ਬੰਨ੍ਹ ਤੇ ਮਿੱਟੀ ਪਾ ਰਹੇ ਟਰੈਕਟਰਾਂ ਵਿੱਚ ਸੈਂਕੜੇ ਲੀਟਰ ਡੀਜ਼ਲ ਵੀ ਪਵਾ ਚੁੱਕੇ ਹਨ। ਡਾਕਟਰ ਕੁਲਦੀਪ ਰਾਏ ਅਤੇ ਮਤਵਿੰਦਰ ਸਿੰਘ ਸੋਨੂੰ ਨੇ ਕਿਹਾ ਕਿ ਇਹ ਆਫਤ ਦੀ ਘੜੀ ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋ ਕੇ ਨਜਿੱਠਣੀ ਚਾਹੀਦੀ ਹੈ। Jot tv news ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਵਿਸ਼ੇਸ਼ ਰਿਪੋਰਟ।
ਦੇਖੋ, ਸਾਰਿਆਂ ਨਾਲੋਂ ਪਹਿਲਾਂ ਸਾਨੂੰ ਮਨਜੀਤ ਭਾਜੀ ਨੂੰ, ਆਪਣੇ ਸੋਨੂ ਭਾਜੀ ਨੂੰ ਮੈਸੇਜ ਫੋਨ ਆਇਆ ਸੀ ਕਿ ਇਹ ਪਰਿਵਾਰ ਆ, ਇਹ ਭੁੱਖੇ ਵੀ ਆ ਵਿਚਾਰੇ ਕਈ ਦਿਨਾਂ ਤੋਂ, ਤੇ ਇਹਨਾਂ ਨੂੰ ਰਾਸ਼ਨ ਵੀ ਨਹੀਂ ਚੱਜ ਨਾਲ ਮਿਲਿਆ ਤੇ ਨਾ ਹੀ ਇਹਨਾਂ ਕੋਲ ਰਹਿਣ ਲਈ ਕੋਈ ਟਿਕਾਣਾ ਆ। ਤੇ ਉਹ ਪੁਲਿਸ ਚੌਂਕੀ ਤੋਂ ਇਹਨਾਂ ਨੇ ਫੋਨ ਕਰਵਾਇਆ ਸੀ, ਰੇਲਵੇ ਦੀ ਪੁਲਿਸ ਚੌਂਕੀ ਜਿਹੜੀ, ਉਹ ਤੋਂ ਫੋਨ ਕਰਵਾਇਆ ਸੀ ਵੀ ਸਾਨੂੰ ਲੋੜੀਂਦਾ ਸਾਡਾ ਇੰਤਜ਼ਾਮ ਕੀਤਾ ਜਾਵੇ। ਤੇ ਮਨਜੀਤ ਬੇਕਰੀ ਵਾਲੇ ਭਾਜੀ ਨੇ, ਸੋਨੂ ਭਾਜੀ ਨੇ ਮੇਰੇ ਨਾਲ ਵੀ ਗੱਲ ਕੀਤੀ। ਮੈਂ ਕਿਹਾ ਵੀ ਆਪਾਂ ਜਾ ਕੇ ਆਉਂਦੇ ਆ, ਆਪਾਂ ਇਹਨਾਂ ਦੀ ਹੈਲਪ ਕਰੀਏ, ਜਿਹੜੇ ਵਿਚਾਰੇ ਗਰੀਬ ਵਿਚਾਰੇ ਪਰਿਵਾਰ ਬਾਹਰ ਬੈਠੇ ਆ, ਮੀਂਹ ਦਾ ਟਾਈਮ ਆ। ਤੇ ਉਹਨਾਂ ਲਈ ਫਿਰ ਅਸੀਂ ਜਾ ਕੇ ਉੱਥੋਂ ਤਰਪਾਲਾਂ ਲੈ ਕੇ ਆਂਦੀਆਂ ਤੇ ਇਹਨਾਂ ਦੇ ਰਾਸ਼ਨ ਦਾ ਇੰਤਜ਼ਾਮ ਕੀਤਾ। ਤੇ ਬਾਕੀ ਸਾਨੂੰ ਐ ਸੀ ਵੀ ਪਤਾ ਨਹੀਂ ਕਿੰਨੇ ਦਿਨ ਦੇ ਭੁੱਖੇ ਹੋਣੇ ਆ, ਇਸ ਕਰਕੇ ਅਸੀਂ ਇਨਸਟੈਂਟ ਉਹਨਾਂ ਦੀ ਐਨਰਜੀ ਲਈ ਆਪਾਂ ਇਹਨਾਂ ਦਾ ਕੇਲਿਆਂ ਦਾ ਇੰਤਜ਼ਾਮ ਕੀਤਾ ਸੀ ਨਾਲ, ਤੇ ਹੁਣ ਇਹ ਲੈ ਲੈਣਗੇ। ਤਾਂ ਇਸ ਪਰਿਵਾਰ ਦੀ ਹੈਲਪ ਕਰਕੇ ਸਾਨੂੰ ਬਹੁਤ ਚੰਗਾ ਲੱਗਿਆ ਬਸ।
ਪਹਿਲਾਂ ਤਾਂ ਇਹੋ ਜਿਹੇ ਲੋਕਾਂ ਦੀ ਮਦਦ ਕਰਕੇ ਬੜੀ ਖੁਸ਼ੀ ਮਿਲਦੀ ਆ, ਜਿੱਥੇ ਲੋਕ ਕਿਸਾਨ ਪਾਣੀ ਨਾਲ ਹੜ੍ਹਾਂ ਦੀ ਮਾਰ ਦੇ ਵਿੱਚ ਲਪੇਟ ਚ ਆਏ ਆ, ਤੇ ਇਹ ਲੋਕ ਵੀ ਕਿਤੇ ਸਾਡੇ ਕਿਸਾਨੀ ਦਾ ਹਿੱਸਾ ਹੈਗੇ ਆ, ਜਿਹੜੇ ਝੋਨੇ ਟਾਈਮ ਦੇ ਉੱਤੇ ਝੋਨਾ ਲਗਾਉਂਦੇ ਆ ਤੇ ਝੋਨੇ ਤੋਂ ਬਾਅਦ ਜੇ ਅਗਰ ਇਹਨਾਂ ਦੀ ਵੀ ਸਾਨੂੰ ਸਾਰ ਲੈਣੀ ਚਾਹੀਦੀ ਹੈ ਵੀ ਇਹ ਕੱਲ੍ਹ ਨੂੰ ਵਾਪਸ ਪਿੰਡ ਆਪਣਾ ਸੀਜ਼ਨ ਲਾ ਕੇ ਗਏ ਕਿ ਨਹੀਂ ਗਏ। ਪਰ ਸਾਨੂੰ ਜਦੋਂ ਕਾਲ ਆਈ ਆ ਵੀ ਇਹ ਲੋਕ ਜਿਹੜੇ ਹੈਗੇ ਆ, ਇਹਨਾਂ ਦੇ ਸਿਰ ਤੇ ਤਰਪਾਲ ਵੀ ਹੈ ਨਹੀਂ ਤੇ ਰੇਲਵੇ ਦੀ ਸ਼ੈੱਡ ਥੱਲੇ ਬੈਠੇ ਸੀਗੇ। ਤੇ ਅਸੀਂ ਆ ਕੇ ਪਹਿਲਾਂ ਕਾਲ ਕੀਤੀ, ਤੁਸੀਂ ਸਮਾਨ ਦੇ ਦਿਓ। ਮੈਂ ਕਿਹਾ ਨਹੀਂ, ਅਸੀਂ ਪਹਿਲਾਂ ਸਰਵੇ ਕਰਦੇ ਆ। ਸਾਡਾ ਇੱਕ ਕੰਮ ਕਰਨ ਦਾ ਤਰੀਕਾ ਇਹ ਹੈਗਾ ਕਿ ਪਹਿਲਾਂ ਅਸੀਂ ਆਪ ਜਾਂਦੇ ਆ, ਮੌਕਾ ਦੇਖਦੇ ਆ, ਜੇ ਵਾਕਈ ਉੱਥੇ ਲੋੜ ਹੈਗੀ ਆ ਤੇ ਅਸੀਂ ਆਪ ਹੀ ਕਰਦੇ ਹਾਂ ਔਰ ਆਪਣੀ ਹੀ ਪਾਕਟ ਮਨੀ ਚੋਂ ਕਰਦੇ ਹਾਂ। ਤੇ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਕਿ ਜੇ ਸਾਡੇ ਜਿੰਨਾ ਦਸਵੰਧ ਹੁੰਦਾ ਆਪਣੇ ਕੋਲੋਂ ਪੈਸਾ ਇਕੱਠਾ ਕਰਕੇ। ਲੇਕਿਨ ਅੱਜ ਬੜੀ ਖੁਸ਼ੀ ਸੀ, ਜਿਹੜੇ ਕਿ ਕੋਈ ਚੱਪਲਾਂ ਤੱਕ ਵੀ ਹੈ ਨਹੀਂ, ਤੇ ਅਸੀਂ ਸੋਚਿਆ ਵੀ ਖਾਲੀ ਨਾ ਤਰਪਾਲ ਸਾਡੇ ਕੋਲ ਮੰਗੀ ਸੀ, ਤੇ ਅਸੀਂ ਦੇਖਿਆ ਵੀ ਹੋਰ ਵੀ ਇਹਨਾਂ ਕੋਲ ਅਗਰ ਕੋਈ ਲੋੜ ਹੈਗੀ ਆ ਰਹਿਣ ਵਾਸਤੇ ਤੇ ਅਸੀਂ ਉਹਦਾ ਹੱਲ ਕਰਾਂਗੇ। ਸੋ ਇੱਕ ਮੈਸੇਜ ਵੀਡੀਓ ਰਾਹੀਂ ਕਿ ਜਿਸ ਤਰ੍ਹਾਂ ਕਿਸਾਨਾਂ ਦੇ ਕੋਲ ਹਜੇ ਕਈ ਜਗ੍ਹਾ ਰਾਸ਼ਨ ਨਹੀਂ ਪਹੁੰਚਿਆ, ਚਾਰਾ ਨਹੀਂ ਪਹੁੰਚਿਆ ਤੇ ਸੜਕਾਂ ਤੇ ਬੇਸ਼ੁਮਾਰ ਲੰਗਰ ਪਿਆ। ਸੋ ਇੱਕ ਬੇਨਤੀ ਹੈ ਵੀ ਜੇ ਪੁੰਨਦਾਨ ਕਰਨਾ, ਕਿਤੇ ਲੰਗਰ ਲਾਣੇ ਆ, ਬਿਲਕੁਲ ਸੋਚ ਸਮਝ ਕੇ ਲਾਓ ਤਾਂ ਕਿ ਵਾਕਈ ਲੋੜਵੰਦ ਦੇ ਕੰਮ ਆਵੇ।